ਹਾਂਜੀ, Balle Balle Films & Records ਤੋਂ ਮੈਂ ਤੁਹਾਨੂੰ ਜੀ ਇੱਕ ਸ਼ਖਸੀਅਤ ਨਾਲ ਮਿਲਾਉਂਦਾ ਬਿਲਕੁਲ। ਆਓ ਜੀ ਬਾਬਾ ਜੀ, ਇੱਧਰ ਨੂੰ ਆ ਜਾਓ ਜਰਾ ਮਾੜਾ ਜਿਹਾ। ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਹੋਰ ਕਿੱਧਰ ਜਾਏ?
ਮੈਂ ਤਾਂ ਇੱਧਰ ਆਇਆ ਪਰਾਂ ਸਨੇਟੇ ਕਿ ਨਹੀਂ ਤੇ ਸਨੇਟੇ ਵੱਲ ਤੇ।
ਹੈਂ? ਸਨੇਟੇ ਵੱਲ ਤੇ ਇੱਧਰ ਨੂੰ ਆ ਜੀ ਮਾੜਾ ਜਿਹਾ। ਹੋਰ ਠੀਕ ਠਾਕ ਹੈ ਸਭ?
ਠੀਕ ਹੈ ਜੀ।
ਹੈਂ? ਦੇਖੋ ਜੀ ਸਰੋਤਿਓ, ਬਿਲਕੁਲ Balle Balle Films & Records ਵੱਲੋਂ ਅਸੀਂ ਹਰ ਉਸ ਪਾਤਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ, ਚਾਹੁੰਦੇ ਹਾਂ ਕਿ ਤੁਹਾਡੇ ਵੀ ਰੂਬਰੂ ਕਰਾਈਏ। ਤਾਂ ਇੱਕ ਬਜ਼ੁਰਗ ਨੇ।
ਅੱਛਾ, ਮੇਰੇ ਬੈਂਕ ਦਾ ਹਿਸਾਬ, ਮੈਨੂੰ ਕਾਪੀ ਨਹੀਂ ਬਣਾਉਂਦੇ ਬੈਂਕ ਦੀ, ਮੇਰੀ ਕਾਪੀ ਗੁੰਮ ਹੋ ਗਈ।
ਹਾਂਜੀ, ਕਿਹੜੇ ਬੈਂਕ 'ਚ ਖਾਤਾ?
ਸਿੰਘ ਵਾਲੇ ਵਿੱਚ ਪੈਸੇ ਮੇਰੇ।
ਸਿੰਘ ਨਹੀਂ, ਪੰਜਾਬ ਐਂਡ ਸਿੰਧ ਬੈਂਕ ਕਿਹੜਾ ਬੈਂਕ ਹੈ?
ਸਿੰਘ। ਯੂਕੋ ਬੈਂਕ ਹੈ ਬੜਾ ਥੋੜਾ ਥੋੜਾ ਹੀ ਬੈਂਕ ਹੈ।
ਯੂਕੋ ਬੈਂਕ ਹੈ। ਸਿੰਘ ਪਿੰਡ ਦੇ ਵਿੱਚ,
ਹਾਂ, ਸਿੰਘ ਦੇ ਬਾਹਰ ਵੀ ਵਿੱਚ ਵੀ ਹੈ ਸਿੰਘ।
ਸਿੰਘ ਪਿੰਡ ਜਿਹੜਾ, ਹਾਂ, ਸਿੰਘ ਭਗਵੰਤਪੁਰਾ, ਉੱਥੇ ਤੁਹਾਡਾ ਖਾਤਾ ਯੂਕੋ ਬੈਂਕ ਦੇ ਵਿੱਚ।
ਹਾਂ, ਭਗਵੰਤਪੁਰ ਸਿੰਘ। ਆਹੋ, ਉਹਦੇ ਵਿੱਚ ਪੈਸੇ, ਕਾਪੀ ਨਹੀਂ ਹੈ ਮੇਰੇ ਕੋਲ ਹੁਣ, ਕਾਪੀ ਗੁੰਮ ਹੋ ਗਈ, ਕੱਢ ਲਈ ਕਿਸੇ ਨੇ ਸੁੱਤੇ ਪਏ।
ਅੱਛਾ, ਤਾਂ ਉਹ ਫਿਰ ਬੈਂਕ ਗਏ ਸੀ ਤੁਸੀਂ, ਮਿਲੇ ਉਹਨਾਂ ਨੂੰ ਜਾ ਕੇ ਇੱਕ ਵਾਰੀ?
ਹਾਂ, ਮੈਂ ਉਹ ਕਹਿੰਦਾ ਬਣਾਉਂਗੇ ਬਣਾਉਂਗੇ, ਬਣਾਉਂਦੇ ਹੈ ਨਹੀਂ ਜੀ।
ਮੈਨੇਜਰ ਸਾਹਿਬ ਨੂੰ ਮਿਲਣਾ ਸੀ ਨਾ ਸਿੱਧਾ ਹੀ।
ਬੈਂਕ ਵਾਲੇ ਉੱਥੇ ਪੰਜ ਛੇ ਜਣੇ ਹੁੰਦੇ ਆ ਤੁਹਾਡੇ ਵਰਗੇ,
ਹਾਂ, ਨਹੀਂ ਮੇਰੇ ਵਰਗੇ ਤਾਂ ਹੁੰਦੇ ਆ, ਉਹਨਾਂ ਨੂੰ ਕਹਿਣਾ ਸੀ ਬਣਾਓ ਯਾਰ ਮੇਰੀ ਕਾਪੀ।
ਬਣਾਉਂਦਾ ਨਹੀਂ ਕੋਈ ਵੀ।
ਨਹੀਂ, ਉਹ ਪੁਰਾਣਾ ਰਿਕਾਰਡ ਦਿਖਾਓ ਉਹਨਾਂ ਨੂੰ। ਆਪਣਾ ਨਾਮ ਕਿਆ ਤੁਹਾਡਾ?
ਗੁਰਦੇਵ ਸਿੰਘ, ਗੁਰਦੇਵ ਸਿੰਘ, ਕਿਸ਼ਨਪੁਰਾ ਪਿੰਡ, ਰੋਪੜ ਜ਼ਿਲ੍ਹਾ, ਬੈਂਸ ਗੋਤ ਹੈ।
ਇੱਕ ਮਿੰਟ। ਗੁਰਦੇਵ ਸਿੰਘ। ਅੱਛਾ, ਗੁਰਦੇਵ ਸਿੰਘ ਜੀ, ਤਾਂ ਉਹ ਉਹਨਾਂ ਨੂੰ ਦੱਸੋ ਨਾ, ਫਿਰ ਉਹ ਤੁਹਾਡਾ ਰਿਕਾਰਡ ਕੱਢ ਦੇਣਗੇ, ਦੇਖ ਦੇਣਗੇ, ਕਾਪੀ ਨਵੀਂ ਬਣ ਜੂਗੀ, ਡੁਪਲੀਕੇਟ ਤਾਂ ਉੱਥੇ ਗਿਆ।
ਬੈਂਸ। ਹਾਂਜੀ। ਆਹੋ, ਡੁਪਲੀਕੇਟ ਬਣਾਓ ਤਾਂ ਅਸੀਂ, ਤੁਸੀਂ ਉਹ ਕਰ ਦੋ ਕੋ ਬੜੀ ਮੁੱਟ।
ਨਹੀਂ, ਆਪਾਂ ਦੇਖੋ ਨਾ, ਤੁਸੀਂ ਮੈਨੂੰ ਤੁਰੇ ਆਂਦੇ ਦੇਖੇ ਸੀਗੇ, ਮੈਂ ਕਿਹਾ ਬਾਬਾ ਜੀ ਨਾਲ ਗੱਲਾਂ ਮਾਰਨੀਆਂ ਦੋ ਚਾਰ, ਹੈਂ, ਦਿਲ ਤੋਂ ਦਿਲ ਤੱਕ ਗੱਲਾਂ ਹੋਣਗੀਆਂ। ਬਾਬਾ ਜੀ ਕੋਲ ਖੜਾ ਮੈਂ, ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਬਜ਼ੁਰਗ ਕੋਈ ਮੈਨੂੰ ਮਿਲਦਾ। ਤਾਂ ਉਹ ਕਾਪੀ ਵਾਲਾ ਮਸਲਾ ਵੀ ਤੁਹਾਡਾ ਹੱਲ ਹੋਏਗਾ, ਕਰਾਂਗੇ, ਅਸੀਂ ਵੀ ਕੋਸ਼ਿਸ਼ ਕਰਾਂਗੇ। ਅਤੇ ਉਹ ਜਿਹੜੇ ਹੈ ਇਹ ਸਾਡੇ ਸੁਣਨ ਵਾਲੇ ਦੇਖਣ ਵਾਲੇ ਜਿਹੜੇ ਹੈ, ਇਹਨਾਂ 'ਚ ਵੀ ਕਿਸੇ ਨਾ ਕਿਸੇ ਨੇ ਤੁਹਾਡੀ ਹੈਲਪ ਜ਼ਰੂਰ ਕਰ ਦੇਣੀ ਹੈ।
ਅੱਛਾ, ਗੱਲ ਸੁਣੋ, ਆਏ ਕਿ ਮੇਰੇ ਲਾਓ ਪਿਲਸਣ, ਪਿਲਸਣ ਨਹੀਂ, ਪਿਲਸਣ ਨਹੀਂ ਲੱਗੀ ਵੀ ਪਿਲਸਣ।
ਹਾਂ, ਹੈਂ, ਪੈਨਸ਼ਨ ਦਾ ਵੀ ਇੰਤਜ਼ਾਮ ਕਰਨਗੇ ਇਹ ਸਾਡੇ ਸਰੋਤੇ ਜਿਹੜੇ ਦੇਖਣਗੇ ਨਾ, ਇਹਨਾਂ ਵਿੱਚ ਕਈ ਜਿਹੜੇ ਬੰਦੇ ਨਾ ਜੀ ਉਹ ਇਸ ਲਾਈਨ ਦੇ ਹੁੰਦੇ ਨੇ ਜਾਂ ਉਹਨਾਂ ਨੂੰ ਇਸ ਬਾਰੇ ਜ਼ਿਆਦਾ ਨੌਲੇਜ ਹੁੰਦੀ ਹੈ, ਜਾਂ ਜਿਹੜੇ ਹੈਲਪ ਕਰ ਸਕਦੇ ਹੁੰਦੇ ਆ, ਅਤੇ ਉਹ ਸਾਡੇ ਚੈਨਲ 'ਤੇ ਸਾਨੂੰ ਫੋਨ ਵੀ ਕਰ ਸਕਦੇ। ਤੇਰੇ ਕੋਲ ਫੋਨ ਨੰਬਰ ਹੈ ਕੋਈ ਬਾਪੂ?
ਮੇਰੇ ਪਾਸ ਹੈ ਨਹੀਂ ਕੋਈ ਫੋਨ ਨੰਬਰ, ਕੋਈ ਨਹੀਂ
ਹੈਂ? ਤੇਰਾ ਕੋਈ ਤੈਨੂੰ ਜੇ ਸੰਪਰਕ ਕਰਨਾ ਹੋਵੇ
ਬਾ ਹੈ ਨਹੀਂ ਫੋਨ, ਫੋਨ ਨਹੀਂ ਹੈ ਕੋਈ।
ਕਿੱਦਾਂ ਲੱਜੂਗੇ ਤੈਨੂੰ ਅਸੀਂ?
ਪਿੰਡੇ ਹੁੰਦਾ ਮੈਂ ਤਾਂ,
ਪਿੰਡੇ ਹੁੰਦਾ। ਤੁਹਾਡੇ ਬੇਟੇ?
ਮੇਰੇ ਮੁੰਡੇ ਵੀ ਪਿੰਡੇ ਹੈ, ਡੰਗਰ ਰੱਖੇ ਵੇ ਪੰਜ ਚਾਰ ਡੰਗਰ।
ਅੱਛਾ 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 ਅੱਛਾ, ਹੁਣ ਚੱਲੇ ਤੁਸੀਂ ਉੱਧਰ ਤੇ ਆ ਗਏ ਹੈਂ।
ਹਾਂ ਜੀ, ਹਾਂ।
ਤੁਸੀਂ ਹੁਣ ਕਿੱਧਰ ਤੇ ਆ ਰਹੇ ਹੈ?
ਮੈਂ ਤਾਂ ਵਹਾਂ ਚਨੇਟੇ ਕਿ ਨਹੀਂ ਤੇ ਆਇਆ, ਬਸ ਇੱਕੜੇ ਗਿਆ ਤਾਂ ਬਸ।
ਕਿਹਦੇ ਕੋਲ ਜਾ ਕੇ ਆਏ ਹੈ? ਦੇਖੋ ਜੀ, ਟਿਪੀਕਲ ਜਿਹੜਾ ਕਰੈਕਟਰ ਗੁਰਦੇਵ ਸਿੰਘ, ਹਾਂਜੀ। ਔਰ ਬਾਪੂ ਜੀ ਸਨੇਟੇ ਵੱਲ ਜਾ ਕੇ ਆਏ ਹੈ, ਰਿਸ਼ਤੇਦਾਰੀ 'ਚ ਜਾ ਕੇ ਆਏ ਕਿਤੇ?
ਹਾਂ ਹਾਂ, ਉਧਰ ਜਾਣ ਪਛਾਣ ਇੱਥੇ ਬਸ।
ਕਿਹਦੇ ਕੋਲ? ਅੱਛਾ, ਕਿੱਥੇ ਤੇ ਪੈਦਲ ਪਿੱਛੇ ਕਿੱਥੇ ਤੇ ਆ ਰਹੇ ਹੈ?
ਹਾਂ, ਮੈਂ ਤਾਂ ਸਿਰੇ ਤੇ ਪੈਦਲ ਤਾਂ ਸਨੇਟੇ ਤੇ
ਸਨੇਟੇ ਤੇ ਹੀ ਪੈਦਲ ਆ ਰਹੇ ਹੈ।
ਏਕੜ ਤੁਰ ਕੇ, ਕਿਸੇ ਨੇ ਨਹੀਂ ਚੜਾਇਆ ਮੈਨੂੰ, ਨਾ ਮੈਂ ਖੜਾਇਆ ਕੋਈ।
ਲੈ, ਅਸੀਂ ਮਾਰ ਲਈ ਬ੍ਰੇਕ, ਦੇਖ ਲੈ, Balle Balle Films & Records ਵਾਲਿਆਂ ਨੇ ਬ੍ਰੇਕ ਮਾਰ ਲਈ। ਅੱਛਾ, ਕਿਸੇ ਨੇ ਨਹੀਂ ਖੜਾਇਆ, ਨਾ ਤਾਂ ਹੱਥ ਦਿੱਤਾ ਕਿਸੇ ਨੂੰ?
ਮੈਂ ਨਹੀਂ ਕਿਹਾ।
ਤੇ ਬੱਸ ਹੀ ਨਹੀਂ ਆਇਆ ਤੂੰ?
ਬਸ ਮੈਂ ਇਹ ਮਾ ਚਲ ਹੌਲੀ ਹੌਲੀ ਤੁਰੇ ਚੱਲਦੇ।
ਕਿਰਾਇਆ ਹੈਗਾ ਤਾਂ?
ਕਿਰਾਇਆ ਤਾਂ ਹੈਗਾ 20-30 ਰੁਪਏ ਕੋਲ।
ਅੱਛਾ, ਪੈਦਲ ਹੀ ਆ ਗਿਆ ਤੂੰ। ਸਨੇਟੇ ਤੋਂ ਪਿੰਡ ਪਹੁੰਚ ਜਾਣਾ ਤਾਂ ਪੈਦਲ?
ਹਾਂ, ਪਿੰਡੇ ਆ। ਮੈਂ ਤਾਂ ਬਹੁਤ ਤੁਰ ਲੈਂਦਾ।
ਅੱਛਾ, ਬਹੁਤ ਤੁਰ ਲੈਂਦਾ। ਦੇਖੋ ਜੀ, ਜ਼ਿੰਦਗੀ ਦੇ ਜਿਹੜੇ ਪੰਧੀ ਤੁਰੇ ਹੋਏ ਔਰ ਕਿੰਨਾ ਸਬਰ ਤੇ ਸੰਤੋਖ, ਸਨੇਟੇ ਤੋਂ ਪੈਦਲ ਜਾ ਰਹੇ ਨੇ ਆਪਣੇ ਪਿੰਡ ਨੂੰ, ਕਿਸ਼ਨਪੁਰੇ, ਉਹ ਕੁਰਾਲੀ ਤੋਂ ਕਾਕਰੋਂ ਕਿਸ਼ਨ ਹਾਂ, ਜੇ ਨਾ ਕੋਈ ਮਿਲੇ ਪਿੰਡ ਤੱਕ ਵੀ ਪੈਦਲ ਜਾਣਾ?
ਕਾਕਰੋਂ ਕੋਲ, ਮੰਦਵਾੜੇ ਕੋਲ। ਨਾ, ਹੋਰ ਕਿਆ।
ਹੈ, ਲੰਘ ਜੂ ਪੈਦਲ?
ਹੋਰ ਹੋਰ, ਪੈਦਲ।
ਲਓ ਜੀ, ਦੇਖੋ ਜੀ ਹੌਸਲਾ ਬਾਪੂ ਜੀ ਦਾ। ਅੱਜ ਤਾਂ ਤੈਨੂੰ ਮੈਂ ਛੱਡ ਕੇ ਆਉਂਗਾ ਪੱਕਾ, ਐਨ ਸਿਰੇ ਲਾ ਕੇ ਆਉਂਗਾ।
ਠੀਕ ਹੈ।
ਠੀਕ ਹੈ, ਚਲੋ ਮੁਲਾਕਾਤ ਹੋ ਗਈ ਤੁਹਾਡੇ ਨਾਲ ਹੈ, ਗੁਰਦੇਵ ਸਿੰਘ ਜੀ ਨਾਲ ਮੁਲਾਕਾਤ ਹੋ ਗਈ। ਤੇ ਕੁਰਾਲੀ ਚੱਲਦੇ ਆਪਾਂ, ਆ ਜਾਓ ਗੱਡੀ ਵਿੱਚ ਹੈ, ਆ ਜਾਓ।
ਹਾਂ, ਚਲੋ।
ਲੈ ਚੱਲਿਆ ਜੀ ਇਹਨਾਂ ਨੂੰ ਮੈਂ ਕੁਰਾਲੀ। ਕੁਰਾਲੀ ਤੋਂ ਬਾਅਦ ਵੀ ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕਰੂੰਗਾ। ਇਹ ਮੈਂ ਤੁਹਾਨੂੰ ਲੋਕੇਸ਼ਨ ਦੱਸ ਦੇਵਾਂ, ਜਿਹੜਾ ਨਾ ਜੀ ਪ੍ਰਭ ਆਸਰਾ ਦੇ ਕੋਲੋਂ ਦੀ ਮੋੜ ਮੁੜ ਜਾਂਦਾ ਕੁਰਾਲੀ ਵੱਲ ਨੂੰ, ਉੱਥੇ ਮੈਨੂੰ ਬਾਪੂ ਜੀ ਮਿਲੇ। ਔਰ ਪੈਦਲ ਹੀ ਤੁਸੀਂ ਨਹੀਂ ਤਾਂ ਪੈਦਲ ਜਾਣਾ ਤਾਂ ਕੁਰਾਲੀ?
ਹੋਰ।
ਜਨਮ ਕਦੋਂ ਦਾ ਤੁਹਾਡਾ, ਕਿੰਨੀ ਉਮਰ ਹੋ ਗਈ?
ਮੇਰੀ ਉਮਰ ਹੈਗੀ 60-65 ਸਾਲ ਦੀ।
60-65 ਸਾਲ ਦੀ ਹੈ। ਅੱਛਾ, ਹੁਣ ਇੱਥੇ ਤੋਂ ਤੁਸੀਂ ਪੈਦਲ ਜਾ ਰਹੇ ਹੈ, ਕਿੱਥੇ ਜਾਣਾ ਹੈ?
ਹਾਂ, ਆ ਪਿੰਡ ਆਪਣਾ ਘਰ ਆ।
ਉੱਥੇ ਹੀ ਕਿਸ਼ਨਪੁਰੇ।
ਹਾਂ, ਕਿਸ਼ਨਪੁਰ।
ਚਲੋ ਸਾਡੇ ਨਾਲ ਚਲੋ, ਗੱਡੀ ਦੇ ਵਿੱਚ ਹੀ ਆਪਾਂ ਲੈ ਜਾਂਗੇ ਤੁਹਾਨੂੰ।
ਚਲ ਬਸ ਠੀਕ ਹੈ, ਲੈ ਲੈ ਚਲੋ।
ਹੈਂ, ਕਿਸ਼ਨਪੁਰੇ ਤੱਕ ਤਾਂ ਨਹੀਂ, ਕੁਰਾਲੀ ਤੱਕ ਲੈ ਜਾਊਂਗਾ, ਉੱਥੋਂ ਤੈਨੂੰ ਬੱਸ ਮਿਲ ਜਾਊਗੀ।
ਕੁਰਾਲੀ, ਕੁਰਾਲੀ ਤੱਕ ਲੈ ਚਲੋ।
ਕੁਰਾਲੀ ਤੋਂ ਬੱਸ ਮਿਲ ਜੂਗੀ, ਜ਼ਰੂਰ ਲੈ ਕੇ ਜਾਵਾਂਗੇ।
ਹਾਂ,
ਹੋਰ ਸੁਣਾਓ ਕੋਈ ਜ਼ਿੰਦਗੀ ਕਿੱਧਰ ਨੂੰ ਜਾ ਰਹੀ, ਕਿੱਦਾਂ ਜਾ ਰਹੀ?
ਠੀਕ ਹੈ,
ਠੀਕ ਹੈ?
ਠੀਕ ਹੈ ਬਸ।
ਹੈਂ, ਠੀਕ ਹੈ।
ਠੀਕ ਹੈ।
ਆਹ ਦੇਖੋ ਜੀ ਸਬਰ ਸੰਤੋਖ ਹੈ, ਜੋ ਵੀ ਹੈ ਠੀਕ ਹੈ, ਹੈ ਨਾ ਜੀ?
ਹੂੰ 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 ਹੂੰ।
ਠੀਕ ਹੀ ਕਹਿਣਾ ਚਾਹੀਦਾ,
ਹਾਂਜੀ ਹਾਂਜੀ ਹਾਂਜੀ
ਠੀਕ ਹੀ ਕਹਿਣਾ ਚਾਹੀਦਾ। ਬਹੁਤਾ ਭੱਜ ਨੱਠ ਕੇ, ਬਹੁਤਾ ਕਰ ਕਰਾ ਕੇ ਵੀ ਗੱਲ ਤਾਂ ਉੱਥੇ ਹੀ ਆਣੀ ਬਾਅਦ 'ਚ, ਹੈ ਨਾ?
ਹਾਂਜੀ
ਉਸ ਮਾਲਕ ਦੇ ਅੱਗੇ ਹੀ ਆਣੀ ਗੱਲ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਗੱਲ ਕਰੀ ਨਾ ਮੈਂ?
ਹਾਂਜੀ ਹਾਂ।
ਦੇਖੋ ਜੀ, ਬਾਪੂ ਜੀ ਆ ਰਹੇ ਸੀਗੇ ਗੁਰਦੇਵ ਸਿੰਘ ਜੀ, ਮੈਂ ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ ਔਰ ਮੇਰਾ ਦਿਲ ਕਰਿਆ ਹੁਣ ਇੱਕ ਸਬੱਬ ਵੀ ਬਣ ਗਿਆ, ਇਹਨਾਂ ਨੂੰ ਮੈਂ ਕੁਰਾਲੀ ਤੱਕ ਇੱਥੇ ਤੋਂ ਛੱਡ ਵੀ ਦੇਣਾ ਹੈਗਾ। ਅੱਗੇ ਵੀ ਇਹਨਾਂ ਦਾ ਕੋਈ ਨਾ ਕੋਈ ਬੰਦੋਬਸਤ ਕਰੂੰਗਾ, ਜੇ ਨਾ ਹੋਏ ਤਾਂ ਪਿੰਡ ਵੀ ਛੱਡ ਆਊਂਗਾ, ਜੇ ਨਾ ਬਣਿਆ ਬੰਦੋਬਸਤ ਕਰਕੇ ਜਾਊਂਗਾ ਤੇਰਾ।
ਅੱਛਾ ਠੀਕ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਹੋਰ ਕੋਈ ਗੱਲਬਾਤ, ਕਿੱਥੇ ਕਿੱਥੇ ਕਿਆ ਕਿਆ ਕਰਦੇ ਰਹੇ ਜ਼ਿੰਦਗੀ 'ਚ, ਕਿਆ ਕੰਮ ਕਰੇ?
ਉਹ ਬਸ ਮੈਂ ਤਾਂ ਕੁਛ ਨਹੀਂ ਕਰ ਰਿਹਾ, ਮੈਂ ਤਾਂ ਬਸ ਵਿਹਲਾ ਹੀ ਹੈ।
ਨਹੀਂ, 65 ਸਾਲ ਦੀ ਉਮਰ ਹੋ ਗਈ, ਕੋਈ ਕੰਮਕਾਰ ਤਾਂ ਕਰੇ ਹੋਣੇ ਆ।
ਹਾਂ। ਪਹਿਲਾਂ ਤਾਂ ਨੌਕਰੀ ਦਿਹਾੜੀ ਹੈ,
ਨੌਕਰੀ ਦਿਹਾੜੀਆਂ। ਅੱਛਾ, ਸ਼ੁਰੂ ਤੋਂ ਹੀ
ਮਿਹਨਤ ਕਰੀ ਹੈ।
ਮਿਹਨਤ ਕਰੀ ਹੈ।
ਹਾਂ, ਸ਼ੁਰੂ ਤੋਂ ਕੰਮ ਆ।
ਮੈਂ ਨਹੀਂ ਹੋਇਆ, ਚੋਰੀ ਫੋਰੀ ਨਹੀਂ ਕਰੀ ਹੈ।
ਅੱਛਾ।
ਕੋਈ ਚੋਰੀ ਨਹੀਂ ਕਰੀ, ਕਿਸੇ ਦਾ ਲੈਣਾ ਦੇਣਾ ਨਹੀਂ।
ਠੀਕ ਹੈ। ਇਹ ਜ਼ਿੰਦਗੀ ਵਧੀਆ ਹੈ, ਮਨ ਤੇ ਬੋਝ ਤਾਂ ਨਹੀਂ ਹੈ ਕੋਈ?
ਨਾ ਨਾ, ਕੋਈ ਬੋਝ ਨਹੀਂ।
ਚਲੀਏ ਹੁਣ ਆਪਾਂ?
ਚਲੋ ਜੀ।
ਆ ਜਾਓ ਬਾਪੂ ਜੀ, ਆ ਜਾਓ, ਆ ਜਾਓ। ਚਲੀਏ ਬਾਪੂ?
ਚਲੋ ਜੀ, ਚਲੋ।
ਹੈਂ, ਉਹ ਲਾ ਲੈ, ਤਾਕੀ ਲਾ ਲੈ। ਸਰੋਤਿਓ, ਜ਼ਿੰਦਗੀ ਹੈ, ਜ਼ਿੰਦਗੀ ਦੇ ਇਹੋ ਜਿਹੇ ਛੋਟੇ ਛੋਟੇ ਲਮਹੇ ਚੁਰਾਣੇ ਚਾਹੀਦੇ ਹੈ। ਹਾਂਜੀ, ਟਾਈਮ ਕੱਢਣਾ ਚਾਹੀਦਾ ਜ਼ਰੂਰ, ਰੁਕਣਾ ਚਾਹੀਦਾ, ਠਹਿਰਾਵ ਲੈਣਾ ਚਾਹੀਦਾ। ਆ ਜਾਓ ਬਾਪੂ ਜੀ, ਕੁਰਾਲੀ ਆ ਗਿਆ। ਆ ਜਾਓ, ਆ ਜਾਓ। ਠੀਕ ਹੋ ਗਿਆ?
ਠੀਕ ਹੈ, ਹਾਂ।
ਬੱਸ ਮਿਲ ਜੂਗੀ?
ਹਾਂ, ਬਸ।
ਕੰਮ ਸਹੀ ਹੋ ਗਿਆ?
ਹਾਂ, ਬਸ ਠੀਕ।
ਗਲਤ ਤਾਂ ਨਹੀਂ ਹੋਇਆ?
ਨਾ।
ਓਕੇ।
ਠੀਕ ਹੈ।
ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।